ਸਤਿਗੁਰਾਂ ਦੇ ਬਾਰ-ਬਾਰ ਉਪਦੇਸ਼ 'ਚ ਆਉਂਦਾ ਵੀ ਜਿਹੜੇ ਇੱਕ ਘੰਟਾ ਨਾਮ ਨਾ ਸਿਮਰਨ ਕਰਨਗੇ, ਉਹ ਦੁਖੀ ਹੋਣਗੇ। ਮੈਂ ਤੁਸੀਂ ਸਾਰੇ ਪਰਿਵਾਰ ਹੋ ਮੇਰਾ, ਤੁਸੀਂ, ਮੈਂ ਤੁਹਾਨੂੰ ਸਾਰਿਆਂ ਨੂੰ ਸੁਖੀ ਦੇਖਣਾ ਚਾਹੁੰਦਾ ਤੇ ਇਹ ਇੱਕ ਘੰਟਾ ਕੁਝ ਵੀ ਨਹੀਂ ਹੁੰਦਾ। ਤੁਸੀਂ ਤਗੜੇ ਹੋ ਕੇ ਉੱਦਮ ਕਰੋ ਤੇ ਭਜਨ ਕਰਿਆ ਕਰੋ ਸਾਰੇ, ਇੱਕ ਦੂਜੇ ਨੂੰ ਆਸਰਾ ਦੇ ਕੇ ਉਠਾਓ, ਭਜਨ ਕਰਾਓ। ਆਪ ਜਪੋ ਅਵਰਹ ਨਾਮ ਜਪਾਵੋ, ਸੁਨਤ ਕਹਤ ਰਹਤ ਗਤ ਪਾਵੋ। ਤੇ ਜਿਹੜੇ ਜਿਹੜੇ ਸਰੀਰ ਪੜ੍ਹੇ ਨੇ, ਉਹ ਪੰਜ ਬਾਣੀਆਂ ਦਾ ਪਾਠ ਜ਼ਰੂਰ ਕਰਿਆ ਕਰਨ। ਰਾਤ ਦਿਨ ਸਾਡੀਆਂ ਗੱਲਾਂ ਨਹੀਂ ਮੁੱਕਦੀਆਂ, ਪਰ ਉਮਰ ਮੁੱਕਦੀ ਜਾਂਦੀ ਹੈ, ਇਹ ਨਹੀਂ ਖਲੋਂਦੀ। ਜਿਸ ਵੇਲੇ ਉਮਰ ਮੁੱਕ ਜਾਂਦੀ ਹੈ, ਉਹਦਾ ਪਤਾ ਨਹੀਂ ਹੁੰਦਾ ਉਹ ਸਾਹ ਕਿਹੜਾ ਆਉਣਾ ਜਿਹਦੇ ਨਾਲ ਆਖਰੀ ਸਮਾਂ ਹੋ ਜਾਣਾ ਸਾਡਾ। ਜੇ ਨਾਮ ਸਾਡੇ ਮੂੰਹ 'ਚ ਹੋਵੇ ਤੇ ਫਿਰ ਸਾਨੂੰ ਉਹ ਜਿਸ ਤਰ੍ਹਾਂ ਲਿਫਾਫਾ ਚੁੱਕ ਕੇ ਐਡਰੈਸ ਜਿਹੜਾ ਲਿਖਿਆ ਹੁੰਦਾ, ਉਹ ਜਿੱਥੋਂ ਦਾ ਲਿਖਿਆ ਹੁੰਦਾ ਉੱਥੇ ਲੈ ਜਾਂਦਾ। ਨਾਮ ਇਸੇ ਤਰ੍ਹਾਂ ਹੀ ਸਤਿਗੁਰੂ ਦੇ ਕੋਲ ਸਾਨੂੰ ਲੈ ਜਾਂਦਾ।